ਓ ਸੁੰਦਰ ਮੁੰਦਰੀਏ, ਓ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ।
ਸੁੰਦਰੀਏ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ, ਹੋ ਦੁੱਲਾ ਭੱਟੀ ਵਾਲਾ, ਉਹ ਦੁੱਲੇ ਨੇ ਧੀ ਵਿਆਹੀ, ਉਹ ਸੇਰ ਸ਼ੱਕਰ ਪਾਈ, ਉਹ ਕੁੜੀ ਦਾ ਸਾਲੂ ਪਾਟਾ, ਓਏ ਸਾਲੂ ਕੌਣ ਸਬੇਟੇ, ਓਏ ਚਾਚਾ ਚੂਰੀ ਕੁੱਟੇ। ਕਿੰਨੀਆਂ ਸੋਹਣੀਆਂ ਪੰਜਾਬ ਦੀਆਂ ਯਾਦਾਂ ਹਨਾ। ਤੇ ਉਹ ਪੰਜਾਬ ਦੁਬਾਰੇ ਜਦੋਂ ਦਿਨ ਤਿਉਹਾਰ ਆਉਂਦਾ ਤਾਂ ਆਪਣਾ ਬਚਪਨ ਹਰੇਕ ਕੁੜੀ ਨੂੰ ਬਹੁਤ ਜ਼ਿਆਦਾ ਯਾਦ ਆ ਜਾਂਦਾ ਹੋਣਾ, ਖਾਸ ਕਰਕੇ ਮੈਨੂੰ। ਮੇਰੇ 'ਚ ਤੇ ਹਜੇ ਬਚਪਨਾ ਨਹੀਂ ਗਿਆ ਹੈਗਾ। ਉਹ ਜਦੋਂ ਜਾਣਾ ਕਰਨਾ ਤਾਂ ਜਾ ਕੇ ਜਿਹੜੀਆਂ ਇੰਡੀਆ ਦੇ ਵਿੱਚ ਹੱਟੀਆਂ ਨਹੀਂ ਸਨ ਹੁੰਦੀਆਂ, ਛੋਟੀ ਛੋਟੀ ਦੁਕਾਨਾਂ, ਤਾਂ ਉੱਥੇ ਜਾ ਕੇ ਕਰਨਾ, ਹੱਟੀ ਵਾਲਿਆ ਬਾਬਾ ਵੇ ਤੇਰਾ ਸੋਨੇ ਦਾ ਛਾਬਾ, ਸਾਨੂੰ ਦੇ lohdi ਤੇਰੀ ਜੀਵੇ ਜੋੜੀ। ਉਹ ਚੀਜ਼ਾਂ ਕਿਤੇ ਨਾ ਤੇ ਕਿਤੇ ਹਰੇਕ ਕੁੜੀ ਦੇ ਅੰਦਰ ਜਿਹੜੀਆਂ ਨੇ ਨਾ, ਅੱਜ ਵੀ ਉਹ ਹੈਗੀਆਂ ਨੇ। ਇਨਸਾਨ ਕੀ ਸੋਚਣ ਲੱਗ ਜਾਂਦਾ ਕਿ ਮੇਰੀ ਉਮਰ ਹੋ ਗਈ ਹੈ, ਉਮਰ ਦੇ ਨਾਲ ਮੈਂ ਬੁੱਢਾ ਹੋ ਗਿਆ ਵਾਂ। ਅਗਰ ਇਹ ਚਾਅ ਖੁਸ਼ੀਆਂ ਆਪਣੇ ਅੰਦਰੋਂ ਨਾ ਖਤਮ ਕਰੋ ਤੇ ਇਨਸਾਨ ਦੇ ਵਿੱਚ ਹਮੇਸ਼ਾ ਉਹੀ ਬਚਪਨਾ ਰਹਿੰਦਾ ਹੈ। ਮੇਰੇ 'ਚ ਤਾਂ ਬਹੁਤ ਹੈਗਾ। ਮੈਂ ਤਾਂ ਹਰ ਦਿਨ ਤਿਉਹਾਰ ਬੜੀਆਂ ਖੁਸ਼ੀਆਂ ਨਾਲ ਮਨਾਉਂਦੀ ਹਾਂ। ਤਾਂ ਮੈਂ ਇੱਥੇ ਮਤਲਬ ਕਿ ਵੈਸੇ ਤਾਂ ਹਰ ਤਿਉਹਾਰ ਸਾਊਥ ਅਮਰੀਕਾ ਦੇ ਵਿੱਚ ਮਨਾਉਂਦੀ ਰਹਿੰਦੀ ਹਾਂ, ਖਾਸ ਕਰਕੇ Ecuador ਦੇ ਵਿੱਚ। ਮੈਂ ਤੁਹਾਨੂੰ ਵਾਰ-ਵਾਰ ਤਾਂ ਦੱਸਦੀ ਹਾਂ ਕਿਉਂਕਿ ਹਰੇਕ ਕੰਟਰੀ ਦੇ ਵਿੱਚ ਤਿਉਹਾਰ ਮਨਾਇਆ ਜਾਂਦਾ ਹੈ। ਮੈਂ ਤੁਹਾਨੂੰ ਪਤਾ ਕਿਉਂ ਦੱਸਦੀ ਹਾਂ? ਕਿਉਂਕਿ ਇੱਥੇ ਸਾਡੇ ਇੰਡੀਅਨ ਨਹੀਂ ਹੈਗੇ। ਇਸ ਕਰਕੇ ਦੇਖੋ, ਮੈਂ ਇਕੱਲੀ ਹੀ ਇਹਨਾਂ ਲੋਕਾਂ ਦੇ ਵਿੱਚ ਰਹਿੰਦੀ ਹਾਂ, ਥੋੜ੍ਹੀਆਂ ਬਾਹਲੀਆਂ ਫੈਮਲੀਆਂ ਨੇ, ਤਾਂ ਮੈਂ ਇਕੱਲੀ ਫਿਰ ਵੀ ਆਪਣੇ ਪੰਜਾਬ ਦੇ ਨਾਲ ਇੰਨਾ ਜ਼ਿਆਦਾ ਜੁੜੀ ਹੋਈ ਹਾਂ ਕਿ ਮੈਂ ਕੋਈ ਵੀ ਤਿਉਹਾਰ ਜਿਹੜਾ ਨਾ ਆਪਣਾ ਪੰਜਾਬ ਦਾ ਛੱਡਦੀ ਨਹੀਂ ਹੈਗੀ ਤੇ ਮੈਂ ਜ਼ਰੂਰ ਮਨਾਉਂਦੀ ਹਾਂ, ਭਾਵੇਂ ਉਸ ਤਿਉਹਾਰ ਦੇ ਵਿੱਚ ਅਸੀਂ ਦੋ ਚਾਰ ਜਣੇ ਕਿਉਂ ਨਾ ਹੋਈਏ। ਤੇ 2019 ਦੇ ਵਿੱਚ ਮੇਰੀ ਮੰਮੀ ਇੱਥੇ ਆਈ ਸੀ Ecuador ਦੇ ਵਿੱਚ, ਤਾਂ ਮੈਂ ਉਦੋਂ ਇਸ ਤਰ੍ਹਾਂ lohdi ਸੀਗੀ, ਅੱਜ ਕੱਲ੍ਹ ਦੇ ਦਿਨ ਸਨ, ਤੇ ਮੈਂ ਬੜਾ ਸੋਹਣਾ ਤਿਉਹਾਰ ਮਨਾਇਆ ਸੀ ਗੱਜ ਵੱਜ ਕੇ। ਕਿ ਤੁਹਾਨੂੰ ਦਿਖਾਵਾਂ ਮੈਂ, ਆਜੋ ਫਿਰ ਦੇਖੀਏ।
ਕੀ ਤਿਉਹਾਰ ਹੁੰਦਾ, ਕੀ ਹੁੰਦਾ ਸਾਰਾ ਕੁਝ?
ਇਹ ਤੁਸੀਂ ਕੀ ਹੋ ਗਿਆ ਜੋਤ? lohdi ਦਾ ਨਹੀਂ ਪਤਾ? ਤੇ ਮਿੱਠਿਆ, ਏਦਾਂ ਹੀ ਥੱਲੇ ਆਣਾ ਜਿੱਦਾਂ ਤੁਸੀਂ ਚੱਲਣਾ।
ਲੈ lohdi ਪਾ।
ਪਲੇਟ ਹੀ ਫੜ ਲਓ।
ਆ ਵੀਡੀਓ ਬਣਾਈ ਫਿਰ ਮੈਂ ਤਿਲ ਲਿਆਵਾਂ। ਖਾ ਲਓ ਸਾਰੇ ਜਣੇ, ਖਾ ਲਓ ਜੀ।
ਦੇਖਿਆ ਤੁਸੀਂ ਸਾਰਿਆਂ ਨੂੰ, ਅੱਜ ਮੇਰੀ ਮਾਂ ਦੁਨੀਆ ਤੇ ਨਹੀਂ ਹੈਗੀ, ਚਲੀ ਗਈ ਦੁਨੀਆ ਤੋਂ, ਪਰ ਉਹ ਯਾਦਾਂ, ਉਹ ਨਿਸ਼ਾਨੀਆਂ ਆਪਣੀਆਂ ਮੇਰੇ ਨਾਲ ਸਾਰੀਆਂ ਛੱਡ ਕੇ ਗਈ ਆ। ਤਾਂ ਤੁਸੀਂ ਵੀ ਦੇਖਿਆ ਹੋਣਾ, ਤੁਹਾਨੂੰ ਵੀ lohdi ਦਾ ਤਿਉਹਾਰ ਬਹੁਤ ਚੰਗਾ ਲੱਗਾ ਹੋਣਾ। ਤਾਂ ਬੜੇ ਤਿਉਹਾਰ ਗਏ ਨੇ lohdi ਦੇ, ਪਰ ਇਹ ਤਿਉਹਾਰ ਮੇਰੇ ਵਾਸਤੇ ਉਹ ਦਿਨ ਬੜਾ ਖਾਸ ਸੀਗਾ, ਕਿਉਂਕਿ ਉਸ ਦਿਨ ਮੇਰੀ ਮਾਂ ਮੇਰੇ ਨਾਲ ਸੀ, ਉਹ ਵੀ ਖਾਸ ਕਰਕੇ ਪਰਦੇਸਾਂ ਦੇ ਵਿੱਚ। ਜਦੋਂ mavan ਨਾਲ ਹੁੰਦੀਆਂ ਨੇ ਤਾਂ ਉਦੋਂ ਵੈਸੇ ਵੀ ਹਰ ਦਿਨ ਹਨਾ ਤਿਉਹਾਰਾਂ ਵਰਗੇ ਲੰਘਦਾ, ਤੇ ਜਦੋਂ mavan ਦੂਰ ਹੋ ਜਾਂਦੀਆਂ ਨੇ ਤਾਂ ਉਦੋਂ ਜਿਹੜੀਆਂ ਪਰਦੇਸਾਂ ਦੇ ਵਿੱਚ ਧੀਆਂ ਹੁੰਦੀਆਂ ਨੇ ਉਹਨਾਂ ਵਾਸਤੇ ਬੜਾ ਉਹ ਸ਼ਾਮਾਂ ਜਿਹੜੀਆਂ ਪੈਂਦੀਆਂ ਨੇ, ਜਦੋਂ ਸ਼ਾਮਾਂ ਨੂੰ mavan ਫੋਨ ਕਰਦੀਆਂ ਹੁੰਦੀਆਂ ਸਨ ਕਿ ਪੁੱਤਰ ਤੂੰ ਠੀਕ ਹੈਂਗੀ ਹਨਾ, ਉਹ ਚੀਜ਼ਾਂ ਦੀਆਂ ਬੜੀਆਂ ਯਾਦਾਂ ਆਉਂਦੀਆਂ ਨੇ। ਤੁਹਾਨੂੰ ਇੰਡੀਆ ਦੀ lohdi ਤਾਂ ਯਾਦ ਹੀ ਹੋਣੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਨਾ ਕਿ ਜਦੋਂ ਉਹ ਟਾਈਮ ਹੁੰਦਾ ਸੀਗਾ ਨਾ ਆਪਣਾ lohdi ਮੰਗਣ ਦਾ, ਖਾਸ ਕਰਕੇ ਇਹ ਮੈਂ ਗੱਲ ਕਰ ਰਹੀ ਹਾਂ 90, 91, 92 ਦੀ। ਉਸ ਟਾਈਮ ਨਾ ਘਰ ਦੇ ਨਾ ਸਾਰੇ ਸਾਲ ਦੇ ਵਿੱਚ ਇੱਕ ਜਾਂ ਦੋ ਸੂਟ ਲੈ ਕੇ ਦਿੰਦੇ ਹੁੰਦੇ ਸਨ ਮਸਾਂ ਨਾ। ਤਾਂ ਜੇ ਤਾਂ ਕੋਈ ਨਵਾਂ ਸੂਟ ਮਿਲ ਜਾਣਾ ਤਾਂ ਪਾ ਲੈਣਾ, ਨਹੀਂ ਤਾਂ ਇੱਕ ਦੂਜੀ ਤੋਂ ਮੰਗ ਕੇ ਸੂਟ ਪਾਣਾ। ਤੁਹਾਨੂੰ ਸਾਰੀਆਂ ਕੁੜੀਆਂ ਨੂੰ ਯਾਦ ਹੋਣਾ ਨਾ, ਮੰਗ ਕੇ ਸੂਟ ਪਾਣਾ। ਨਹੀਂ ਤਾਂ ਨਾ ਸੀ ਵਰਦੀ ਤਾਂ ਮਿਲਦੀ ਸੀ ਨਾ ਸਕੂਲ ਦੀ ਸਾਰਿਆਂ ਨੂੰ ਅੱਜ ਕੱਲ੍ਹ, ਫਿਰ ਵਰਦੀ ਨੂੰ ਧੋਣਾ, ਉਹਨੂੰ ਪ੍ਰੈਸ ਕਰਨਾ, ਉਹਨੂੰ ਸੁਕਾਉਣਾ। ਸਕੂਲ ਦੀ ਜਦੋਂ ਵਰਦੀ ਪਾ ਕੇ lohdi ਮੰਗਣ ਜਾਣਾ ਸੀ ਨਾ, ਉਹ ਇੱਕ ਮਜ਼ਾ ਹੀ ਅਲੱਗ ਸੀ। ਠੀਕ ਹੈ, ਉਹ ਫਿਰ ਇੱਕ ਇੱਕ ਰੁਪਈਆ ਆਪਾਂ ਘਰਾਂ ਘਰਾਂ ਦੇ ਵਿੱਚੋਂ ਇਕੱਠਾ ਕਰਕੇ ਲੈ ਕੇ ਆਉਣਾ। ਜੇ ਆਪਾਂ ਨੂੰ ਕਿਸੇ ਨੇ lohdi ਨਾ ਦੇਣੀ, ਉਹਨੂੰ ਆਪਾਂ ਗਾਲਾਂ ਕੱਢ ਕੇ ਆਉਣੀਆਂ ਕਰਨੀਆਂ ਨਾ। ਬਹੁਤ ਜ਼ਿਆਦਾ ਰਹੀ ਸੀ, ਬਹੁਤ ਜ਼ਿਆਦਾ ਆਉਂਦੀਆਂ ਮੈਨੂੰ ਜਦੋਂ ਇਹੋ ਜਿਹੇ ਦਿਨ ਤਿਉਹਾਰ ਆਉਂਦੇ ਨੇ ਨਾ, ਖਾਸ ਕਰਕੇ ਮੈਨੂੰ ਬਹੁਤ ਯਾਦ ਆਉਂਦੇ ਨੇ, ਕਿਉਂਕਿ ਮੈਂ ਕੋਈ ਵੀ lohdi ਹੋਈ ਜਾਂ ਜਿਸ ਤਰ੍ਹਾਂ ਤੀਆਂ ਲੱਗਦੀਆਂ ਹਨ, ਪੀਂਘਾਂ ਝੂਟਣ ਪਹਿਲੇ ਨੰਬਰ ਤੇ ਜਾਂਦੀ ਹੁੰਦੀ ਸੀ। ਮੈਨੂੰ ਬੜਾ ਚਾਅ ਹੁੰਦਾ ਸੀ ਇਹਨਾਂ ਚੀਜ਼ਾਂ ਦਾ। ਤੇ ਕੌਣ ਕੌਣ ਮਿਸ ਕਰ ਰਿਹਾ ਪਰਦੇਸਾਂ 'ਚ ਬੈਠ ਕੇ, ਕਮੈਂਟ ਕਰਕੇ ਜ਼ਰੂਰ ਮੈਨੂੰ ਦੱਸਣਾ। ਤਾਂ ਬਾਕੀ ਰਹੀ ਗੱਲ, ਸਾਰਿਆਂ ਨੂੰ lohdi ਦੀਆਂ ਬਹੁਤ ਬਹੁਤ ਮੁਬਾਰਕਾਂ। ਤੁਸੀਂ ਜਿੱਥੇ ਜਿੱਥੇ ਵੀ ਮੇਰੇ ਭੈਣ ਭਰਾ ਬੈਠੇ ਹੋ, ਸਾਰਿਆਂ ਨੂੰ ਇੰਡੀਅਨ tajmahal restaurant ਵੱਲੋਂ lohdi ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।